ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਜਿਹਦੀ ਲੈ ਤੁਸੀਂ ਇਸ ਪਿੰਡ ਕਮਾਨਪੁਰ ਤੋਂ ਵਿਖਾ ਰਹੇ ਹਾਂ।
ਸਾਡੇ ਫਾਦਰ ਸਾਹਿਬ ਵੀ ਪੱਚੀ ਸਾਲ ਤੋਂ ਪਹਿਲਾਂ ਸੇਵਾ ਕਰਦੇ ਸੀ, ਹੁਣ ਉਹ ਮਹੀਨਾ ਹੋ ਗਿਆ ਹੈ ਕਿ
ਕਿਹੜੇ ਪਿੰਡ 'ਚ ਕਰਦੇ ਸੀ?
ਗੁਰਦੁਆਰਾ ਨਿਰਭੈ ਸਿੰਘ ਜੀ। ਹਾਂਜੀ, ਤੇ ਹੁਣ ਉਹ ਇੱਕ ਮਹੀਨੇ ਤੋਂ ਉਹਨਾਂ ਦੀ ਡੈਥ ਹੋ ਗਈ ਹੈ। ਹੁਣ ਉਹਨਾਂ ਨੇ ਆਪਣੇ ਭਤੀਜੇ ਨੂੰ ਆਪਣੀ ਪ੍ਰਧਾਨਗੀ ਦੇ ਦਿੱਤੀ। ਪਹਿਲਾਂ ਉਹ ਆਪ ਪ੍ਰਧਾਨ ਸੀ ਸਰਦਾਰ। ਮੇਰਾ ਨਾਮ ਰਾਜਵੀਰ ਕੌਰ, ਮੈਂ ਉਹਨਾਂ ਦੀ ਬੇਟੀ ਹਾਂ।
ਨਹੀਂ।
ਪੈ- ਹਾਂਜੀ, ਤੇ ਜਿਹੜੀ ਸੇਵਾ ਕਰ ਰਹੇ ਸੀ, ਕੀ ਨਾਂ ਕੀ ਇਹਨਾਂ ਦਾ ਜੀ?
ਸੱਜਣ ਸਿੰਘ।
ਜੀ ਜੀ ਪ੍ਰਧਾਨ।
ਗੁਰਦੁਆਰਾ ਬਾਬਾ ਨਿਰਭੈ ਸਿੰਘ।
ਹਾਂਜੀ।
ਗੁਰਦੁਆਰਾ ਨਿਰਭੈ ਸਿੰਘ ਇੱਥੇ ਸੇਵਾ ਕਰਦੇ ਸੀ ਵੀ ਪੱਚੀ ਸਾਲ ਤੋਂ। ਹੁਣ ਉਹ ਇੱਕ ਮਹੀਨੇ ਤੋਂ ਅਕਾਲ ਚਲ ਅਕਾਲ ਚਲਾਣਾ ਕਰ ਗਏ ਆ। ਹੁਣ ਉਹਨਾਂ ਸੇਵਾ ਆਪਣੇ ਭਤੀਜੇ ਸਰਦਾਰ ਸੁ- ਸ਼ੁਬੇਗ ਸਿੰਘ ਨੂੰ ਬਖਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਨਾਂ ਕੀ ਹੈ? ਨਾਂ ਕੀ ਹੈ ਬੇਟਾ?
ਮੇਰਾ ਨਾਮ ਗੁਰਪ੍ਰੀਤ ਕੌਰ ਹੈ।
ਹਾਂਜੀ।
ਮੈਂ ਸਰਦਾਰ ਸੱਜਣ ਸਿੰਘ, ਜੋ ਕਿ ਇੱਥੋਂ ਦੇ ਗੁਰਦੁਆਰਾ ਸਾਹਿਬ ਜੀ ਦੇ ਪ੍ਰਧਾਨ ਸੀ, ਮੈਂ ਉਹਨਾਂ ਦੀ ਪੁੱਤਰ ਨੂੰ ਹਾਂ ਤੇ ਮੇਰੇ ਦਾਦਾ ਜੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੇਵਾ ਨਿਭਾਈ ਇੱਥੇ ਤੇ ਉਹਨਾਂ ਨੇ ਹਰ ਇੱਕ ਮਤਲਬ ਗੁਰਦੁਆਰੇ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਰੈਨੋਵੇਟ ਕੀਤਾ ਤੇ ਬਟ ਉਹਨਾਂ ਨੂੰ ਅ, ਜਿੰਨਾ ਵੀ ਟਾਈਮ ਉਹਨਾਂ ਨੇ ਸੇਵਾ ਕੀਤੀ, ਬਹੁਤ ਵਧੀਆ ਕੀਤੀ। ਹੁਣ ਉਹ ਅ, ਮਤਲਬ ਮਹੀਨੇ ਤੋਂ ਇੱਕ ਇੱਕ ਮਹੀਨੇ ਤੋਂ ਅਕਾਲ ਚਲਾਣਾ ਕਰ ਗਏ ਨੇ ਤੇ ਉਹਨਾਂ ਨੇ ਇਹ ਸੇਵਾ ਅੱਗੇ ਪਰ ਆਪਣੇ ਹੁੰਦਿਆਂ ਹੀ ਆਪਣੀ ਪ੍ਰਧਾਨਗੀ ਉਹਨਾਂ ਨੇ ਆਪਣੇ ਭਤੀਜੇ ਨੂੰ ਦੇ ਦਿੱਤੀ ਸੀ।
ਕੀ ਨਾਮ?
ਸਰਦਾਰ ਸ਼ੁਬੇਗ ਸਿੰਘ।
ਮਹਾਰਾਜ ਤੁਹਾਨੂੰ ਲੱਖ ਲੱਖ ਵਧਾਈ ਦਿੰਦੇ ਆ ਜੀ।
ਕਿੱਥੇ ਕਿਹੜੇ ਪੜਾਅ ਕਰਨੇ ਇਹਨਾਂ ਨੇ?
ਇਹਨਾਂ ਇੱਥੇ ਪਹਿਲੋਂ ਕਰਕੇ ਮੁੜ ਕੇ ਬੱਗੇ ਵਾਲੀ ਗਏ ਸੀ, ਪਿੰਡ ਬੱਗੇ ਵਾਲੀ ਪੈਂਦਾ ਗਾੜੀ, ਇੱਧਰ ਰਿਆਮ ਸੋਂ ਕੇ ਡੇਰੇ, ਇੱਧਰ ਬੱਲੀ ਗਿਆ ਦੇ ਡੇਰਿਆਂ ਦੇ, ਹੁਣ ਇੱਧਰ ਪਿੰਡ ਨੂੰ ਆਪਣੇ ਮੁੜ ਕੇ ਆ।
ਹੁਣ।
ਸੰਗਤ ਜੀ, ਧੰਨ ਧੰਨ ਬਾਬਾ ਨਿਰਭੈ ਸਿੰਘ ਸ਼ਹੀਦਾਂ ਸਥਾਨਕ ਤੋਂ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਨਿਕਲ ਰਿਹਾ ਹੈ। ਬੜੀਆਂ ਸੰਗ- ਸੰਗਤਾਂ ਸ਼ਰਧਾ ਅਤੇ ਧੂਮ ਨਾਲ ਬਹੁਤ ਮਨਾ ਰਹੀਆਂ ਨੇ। ਇਕਜੁੱਟ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਨਿਰਭੈ ਸਿੰਘ ਦੇ ਸਥਾਨਾਂ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਸੰਗਤਾਂ ਰਲ ਮਿਲ ਕੇ, ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਨੇ। ਲੱਖ ਲੱਖ ਵਧਾਈਆਂ ਧੰਨ ਬਾਬਾ ਨਿਰਭੈ ਸਿੰਘ ਦੇ ਕੱਲ ਸਾਲਾਨਾ ਜੋੜ ਮੇਲਾ ਹੈ।
ਹੁਣ ਕੱਲ।
ਸਾਰੀਆਂ ਸੰਗਤਾਂ ਨੂੰ ਬੇਨਤੀ ਨੂੰ ਖੁੱਲਾ ਸੱਦਾ ਹੈ, ਰਲ ਮਿਲ ਕੇ ਰੌਣਕਾਂ ਨੂੰ ਵਧਾਓ ਗੁਰੂ ਘਰ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਕੀ ਕਹਿਣਾ ਚਾਹੁੰਦੇ ਅੱਜ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਸਭ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਸ਼ਹੀਦੋ ਸਿੰਘੋ, ਜਿਨ੍ਹਾਂ ਦੇ ਅਸਥਾਨ ਤੋਂ ਹਰ ਸਾਲ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ, ਉਸੇ ਤਰ੍ਹਾਂ ਹੀ ਐਰਕਾਂ ਸਾਲ ਵੀ ਬਹੁਤ ਵਧੀਆ ਧੂਮ-ਧਾਮ ਦੇ ਨਾਲ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਜੀ। ਬਹੁਤ ਵਧੀਆ ਦਰਸ਼ਨ ਮੇਲੇ ਸਾਰੀਆਂ ਸੰਗਤਾਂ ਕਰ ਰਹੀਆਂ ਨੇ। ਬਹੁਤ ਧੂਮ-ਧਾਮ ਦੇ ਨਾਲ ਕੱਲ੍ਹ ਮੇਲਾ ਵੀ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਅੱਛਾ ਬੇਟਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਨੌਜਵਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਵੀਰ ਭਰਾ ਨਸ਼ਿਆਂ ਨੂੰ ਛੱਡੀਏ, ਠੀਕ ਹੈ ਜੀ। ਆਉਣ ਵਾਲੀ ਨੌਜਵਾਨੀ ਨੂੰ ਸਾਂਭੀਏ, ਸਾਡੇ ਪੰਜਾਬ ਨੂੰ ਸਾਂਭੀਏ। ਜੋ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਠੀਕ ਹੈ ਜੀ, ਉਹ ਸਰਕਾਰਾਂ ਤੋਂ ਅਸੀਂ ਆਪਣੀਆਂ ਮੰਗਾਂ ਰੱਖੀਏ, ਆਪਣੇ ਪੰਜਾਬ ਨੂੰ ਬਚਾਈਏ। ਸਾਡੀ ਇਹੋ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਦਾਸ ਪ੍ਰਿਤਪਾਲ ਸਿੰਘ ਬੋਪਾਰਾਏ ਕਵੀਸ਼ਰ, ਜਿਨ੍ਹਾਂ ਨੇ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਦੇ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੀ, ਸੰਗਤਾਂ ਨੇ ਬੜਾ ਮਾਣ ਸਤਿਕਾਰ ਦਿੱਤਾ। ਜਿੱਥੇ ਜਿੱਥੇ ਮੀਡੀਆ ਦਾ ਧੰਨਵਾਦ ਹੈ, ਉੱਥੇ ਸਮੂਹ ਸੰਗਤ ਦਾ, ਪੰਜਾਂ ਪਿਆਰਿਆਂ ਦਾ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਕੀ?
ਕਿਤੇ ਵੀ ਜ਼ਰੂਰਤ ਪਵੇ, ਨੜਿੰਨਵੇਂ ਛੇ ਨੜਿੰਨਵੇਂ ਜ਼ੀਰੋ ਉਨਾਸੀ ਨੜਿੰਨਵੇਂ, ਫਿਰ ਦੁਬਾਰਾ ਹੈ ਨੜਿੰਨਵੇਂ ਛੇ ਨੜਿੰਨਵੇਂ ਜ਼ੀਰੋ ਉਨਾਸੀ ਨੜਿੰਨਵੇਂ, ਪ੍ਰਿਤਪਾਲ ਸਿੰਘ ਬੋਪਾਰਾਏ ਕਵੀਸ਼ਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਨਿਰਭੈ ਸਿੰਘ ਜੀ ਤੋਂ ਇਹ ਕਿੱਥੇ ਕਿੱਥੇ ਪੜਾਅ ਤੇ ਕੀ ਕੀ ਹੈ, ਇਹਦਾ ਬਾਰੇ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੇ ਪਿੰਡ ਗੁਮਾਨਪੁਰੇ ਆ ਕੇ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਦੇ ਜੋ ਮਹਾਨ ਸਥਾਨ ਤੋਂ ਮਹਾਨ ਨਗਰ ਕੀਰਤਨ ਸੰਗਤਾਂ ਕੱਢਦੀਆਂ ਨੇ ਤੇ ਪੜਾਅ ਦਰ ਪੜਾਅ ਪਿੰਡ ਗੁਮਾਨਪੁਰੇ ਦੇ ਵਿੱਚ ਸਾਰਿਆਂ ਗੁਰਦੁਆਰਾ ਗੁਰਧਾਮਾਂ ਦੇ ਸਾਹਿਬਾਨਾਂ ਦੇ ਟਿਕਾਅ ਹੁੰਦਾ ਹੈ, ਉੱਥੇ ਇਹਨਾਂ ਦੇ ਪੜਾਅ ਹੁੰਦੇ ਨੇ ਤੇ ਸੰਗਤਾਂ ਗੁਰੂ ਮਹਾਰਾਜ ਦਾ ਹਰ ਜਸ ਗਾਉਂਦੀਆਂ ਆਉਂਦੀਆਂ ਨੇ ਤੇ ਪ੍ਰਮਾਤਮਾ ਦੇ ਘਰੋਂ ਬੜੀਆਂ ਹੀ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇਹ ਬੜੀ ਭਾਰੀ ਜਗ੍ਹਾ ਹੈ ਜੀ ਤੇ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਵਾ। ਇਸ ਕਰਕੇ ਇਹਨਾਂ ਸ਼ਹੀਦਾਂ ਸਿੰਘਾਂ ਦੇ ਅੱਗੇ ਸਦਾ ਹੀ ਸਿਰ ਸਾਡੇ ਝੁਕਦੇ ਨੇ ਤੇ ਅਸੀਂ ਸਾਰੇ ਹੀ ਨਗਰ ਵਾਸੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਆ ਕੇ ਸ਼ਹੀਦਾਂ ਸਿੰਘਾਂ ਦਾ ਇਹ ਪ੍ਰੋਗਰਾਮ ਨਗਰ ਕੀਰਤਨ ਦਾ ਕਵਰ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ। ਨਗਰ ਕੀਰਤਨ ਦੀ ਸਾਰੇ ਹੀ ਇਲਾਕਾ ਨਿਵਾਸੀਆਂ ਤੇ ਦੇਸ਼ ਪ੍ਰਦੇਸ਼ ਵਿੱਚ ਬੈਠੀਆਂ ਸਾਧ ਸੰਗਤਾਂ ਨੂੰ ਮੇਰੇ ਵੱਲੋਂ, ਰੇਸ਼ਮ ਪ੍ਰਧਾਨ ਹਲਕਾ ਵੈਸਟ, ਆਮ ਆਦਮੀ ਸੀਨੀਅਰ ਆਗੂ, ਪ੍ਰਧਾਨ ਕਿਸਾਨ ਵਿੰਗ ਦਾ, ਮੈਂ ਸਾਰੀਆਂ ਸੰਗਤਾਂ ਨੂੰ ਆਪਣੇ ਵੱਲੋਂ ਤੇ ਆਪਣੇ ਨਗਰ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਮੇਲੇ ਦੀਆਂ ਕੱਲ੍ਹ ਜੋੜ ਮੇਲੇ ਦੀਆਂ ਰੌਣਕਾਂ ਨੂੰ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਆ ਕੇ ਤੇ ਜਿਹੜਾ ਜੋੜ ਮੇਲੇ ਦੀਆਂ ਸੰਗਤਾਂ ਨੂੰ ਵਧਾਓ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ ਤੇ ਹਰ ਜਸ ਗਾਓ। ਤੇ ਨਾਲ ਹੀ ਮੈਂ ਮੈਸੇਜ ਦੇਣਾ ਚਾਹੁੰਦਾ ਜਿਹੜੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਤੋਂ ਦੂਰ ਹੋ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਤੇ ਗੁਰੂ ਦੇ ਚਰਨੀ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।